ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਸਾਰੇ ਵੀਰਾਂ ਨੂੰ? ਆਪਣਾ ਚੈਨਲ ਦੇਖ ਰਹੇ ਸਾਰੇ ਵੀਰਾਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਲੱਗਿਆ ਜੀ ਆਪਣਾ ਆਪਾਂ ਕਬੂਤਰਾਂ ਦਾ ਸ਼ੌਂਕ ਕਰਾਉਣ ਤੁਹਾਨੂੰ, ਲਾਲ ਚੀਨੇ ਕਬੂਤਰਾਂ ਦਾ। ਤੇ ਦੱਸਿਓ ਕਮੈਂਟ ਕਰਕੇ ਵੀ ਕਿੱਦਾਂ ਦੇ ਲੱਗੇ। ਇਹ ਨੇ ਕਬੂਤਰ ਆਪਣੇ, ਆਹ ਕਬੂਤਰੀਆਂ। ਕਮੈਂਟ ਕਰਕੇ ਜਰੂਰ ਦੱਸਿਓ, ਲਾਈਕ ਕਰਿਓ ਕਿੱਦਾਂ ਦੇ ਲੱਗੇ ਜਾਨਵਰ ਆਪਣੇ। ਜੀ ਨੇ ਵੱਡੇ ਕਬੂਤਰ ਦਾ ਸ਼ੌਂਕ ਕਰਾਉਣ ਤੇ ਇਹ ਆ ਬਾਈ ਜੀ ਆਪਣਾ ਵੱਡਾ ਕਬੂਤਰ ਲਾਲ ਚੀਨਾ, ਤੇ ਇਹਦੀ ਉਮਰ ਹੋ ਗਈ ਬਾਰਾਂ ਕੁ ਸਾਲ, ਇਹਦੀ ਉਮਰ ਹੋ ਚੱਲੀ ਹੁਣ ਤੱਕ। ਤੇ ਜਿੰਨੇ ਵੀ ਇਹ ਕਬੂਤਰ ਦੇ ਆਪਾਂ ਬਾਜ਼ੀਆਂ ਛੱਡੇ ਆ ਹੁਣ ਤੱਕ, ਤੇ ਜ਼ਿਆਦਾ ਕਬੂਤਰ ਬਾਜ਼ੀਆਂ ਜਿੱਤੇ ਹੀ ਹੈਗੇ। ਕੋਈ ਹੋਣਾ ਇੱਕ ਅੱਧਾ ਕਬੂਤਰ ਹੋਣਾ ਜਿਹੜਾ ਮਤਲਬ ਚਲਿਆ ਗਿਆ ਹੋਵੇ ਜਾਂ ਕਿਤੇ ਹਰਿਆ ਹੋਵੇ। ਬਾਰਾਂ ਤੇਰਾਂ ਸਾਲ ਉਮਰ ਹੋ ਚੱਲੀ ਹੈ ਕਬੂਤਰ ਦੀ। ਤੇ ਇੱਕ ਇਹਦਾ ਆਪਾਂ ਹੁਣ ਤੁਹਾਨੂੰ ਪੁੱਤ ਦਿਖਾਉਣੇ ਆ, ਉਹ ਆਪਾਂ ਤਿੰਨ ਬਾਜ਼ੀਆਂ ਛੱਡਿਆ। ਇਹ ਆ ਉਸ ਕਬੂਤਰ ਦਾ ਵੱਡੇ ਦਾ ਪੁੱਤ, ਇਹ ਆਪਾਂ ਤਿੰਨ ਬਾਜ਼ੀਆਂ ਛੱਡੇ ਸੀ, ਤਿੰਨ ਬਾਜ਼ੀਆਂ ਜੇਤੂ ਕਬੂਤਰ ਹੈਗਾ। ਤੇ ਪਹਿਲੀ ਬਾਜ਼ੀ ਨੇ ਪਚਾਸੀ ਕਬੂਤਰਾਂ ਨੂੰ ਜਿੱਤਿਆ ਸੀਗਾ। ਤੇ ਇਹ ਕਬੂਤਰਾਂ ਦਾ ਆਪਣੇ ਕੋਲੇ ਖਾਨਦਾਨ ਬਹੁਤ ਦੂਰ ਤੱਕ ਦਾ ਚੱਲਿਆ ਆਉਂਦਾ ਹੈਗਾ। ਹੁਣ ਤੱਕ ਉੱਡੇ ਆ ਜਿੰਨੇ, ਬਹੁਤ ਚੰਗੇ ਉੱਡੇ ਆ।